ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ Jassi Daudhar Vlogs channel ਤੇ। ਅੱਜ ਖੜਾ ਜੀ ਸੋਨਾਲੀਕਾ ਬਾਈ ਕੋਲੇ DI 750 RX, ਇਹਦੇ ਬਾਰੇ ਪੁੱਛਾਂਗੇ ਜੀ। ਤੇ ਕੰਡੀਸ਼ਨ ਦਿਖਾ ਦੇ ਵੀਰੇ ਮਾੜੀ ਪਹਿਲਾਂ। ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਸਾਰਾ ਓਰੀਜਨਲ ਹੈ ਜੀ ਟਰੈਕਟਰ?
ਹਾਂ, ਜਮਾ ਰੀਜਨਲ ਆ ਵੀਰੇ।
ਠੀਕ ਆ ਜੀ, ਠੀਕ ਆ। ਤੇ ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸਿਓਂ?
ਹਾਂ, ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ।
ਠੀਕ ਆ।
ਇਹਦਾ ਆਪਦੇ ਘਰੇ ਨਵਾਂ ਚੱਲਿਆ, 10-12 ਕਿੱਲਿਆਂ 'ਚ ਹੀ ਚੱਲਿਆ।
ਅੱਛਾ ਜੀ, 10-12 ਕਿੱਲਿਆਂ 'ਚ ਚੱਲਿਆ। ਠੀਕ ਆ ਜੀ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਬਾਈ।
ਠੀਕ ਆ ਜੀ, ਠੀਕ ਆ।
ਸਾਡੇ ਦਾ ਇੱਕ ਹੀ ਜਵਾਕ ਆ, ਉਹ ਬਾਹਰ ਨੂੰ ਉੱਠ ਗਿਆ।
ਅੱਛਾ ਜੀ।
ਤੇ ਹੁਣ ਅਸੀਂ ਵੀ ਜਾਣਾ, ਤਾਂ ਕਰਕੇ ਵੇਚਣਾ ਪੈਣਾ।
ਠੀਕ ਹੈ, ਤਾਂ ਹੀ ਸੇਲ ਕੀਤਾ ਵਾ।
ਹਾਂ, ਨਹੀਂ ਤਾਂ ਵੇਚਣ ਵਾਲਾ ਟਰੈਕਟਰ ਹੈ ਹੀ ਨਹੀਂ ਇਹ।
ਤੇ ਚੱਲਿਆ ਕਿੰਨਾ ਜੀ ਇਹ?
ਇਹ 1400 ਘੰਟਾ ਚੱਲਿਆ ਵੀਰੇ।
1400 ਘੰਟਾ ਚੱਲਿਆ। ਠੀਕ ਹੈ, ਠੀਕ ਆ। ਤੇ ਕੰਡੀਸ਼ਨ ਮਿੱਤਰੋ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੇ ਟਾਇਰ ਵੀ ਫੁੱਲ ਹੀ ਪਏ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਪਿੱਛੋਂ ਵੀ ਹੁੱਕ ਹੁੱਕ ਦਿਖਾ ਦੇ ਵੀਰੇ।
ਹਾਂ, ਆਪਣੀ ਰਿਸ਼ਤੇਦਾਰੀ ਸੀ, ਭੂਆ ਕਿਆਂ ਨੇ ਨਵਾਂ ਕਢਾਇਆ
ਸਿਸਟਮ ਵਗੈਰਾ ਲੱਗਿਆ ਜੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਕੋਕਾ ਪੀਸ ਆ ਜੀ, ਕੋਈ ਲੀਕ ਸ਼ੀਕ ਨਹੀਂ ਕਿਸੇ ਪਾਸੇ ਵੀ ਤੇ ਇੱਕ ਵੀ ਝਰੇੜ ਨਹੀਂ ਗੀ ਹੈਗੀ, ਦੇਖ ਸਕਦੇ ਹੋ ਤੁਸੀਂ।
ਬਾਈ।
ਤੇ ਓਰੀਜਨਲ ਪੇਂਟ ਆ, ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਦਿਖਾ ਦੇ ਵੀਰੇ, ਨਿਗਾਹ ਮਰਵਾ ਦੇ, ਸਾਰੀ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ। ਤੇ ਡਿਮਾਂਡ ਕੀ ਹੈ ਜੀ ਇਹਦੀ?
ਇਹਦੀ 5.5 ਲੱਖ ਆ ਵੀਰੇ।
5.5 ਲੱਖ ਰੁਪਏ। ਠੀਕ ਹੈ ਜੀ। ਤੇ ਮਾਡਲ ਕਿੰਨਾ ਜੀ ਇਹ?
ਇਹ 17 ਮਾਡਲ ਆ ਵੀਰੇ, 35,000 ਦਾ ਡੈਕ ਹੀ ਲਵਾਇਆ ਢੁੱਡੀਕਿਆਂ ਤੋਂ।
ਅੱਛਾ ਜੀ, 35,000 ਦਾ ਡੈਕ। ਡੈਕ ਦਿਖਾ ਦੇ ਵੀਰੇ ਮਾੜਾ ਜਿਹਾ। ਦੇਖ ਸਕਦੇ ਹੋ ਮਿੱਤਰੋ, ਮਿਊਜ਼ਿਕ ਸਿਸਟਮ ਵਗੈਰਾ, ਪੂਰਾ ਤਗੜਾ ਮਿਊਜ਼ਿਕ ਸਿਸਟਮ ਆ, ਦੇਖ ਸਕਦੇ ਹੋ ਤੁਸੀਂ। ਤੇ 5.5 ਆ ਜੀ ਡਿਮਾਂਡ?
ਹਾਂ, 5.5 ਆ ਵੀਰੇ।
ਕਿੰਨਾ ਮਾਡਲ ਆ ਜੀ ਇਹ?
ਇਹ 17 ਮਾਡਲ ਆ ਵੀਰੇ।
17 ਮਾਡਲ ਆ, ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ?
ਹਾਂ ਹਾਂ, ਫੁੱਲ ਕਰਾਂਗੇ।
ਮਾਣ ਤਾਣ ਕਰੋਗੇ ਜੀ ਫੁੱਲ? ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ, ਇਧਰੋਂ ਵੀ ਦਿਖਾ ਦੇ ਵੀਰੇ ਮਾੜੀ ਜੀ। ਸਾਰਾ ਓਰੀਜਨਲ ਟਰੈਕਟਰ, ਪੰਜਾਬ ਨੰਬਰ ਹੈ ਜੀ। ਤੇ ਕਾਗਜ਼ ਪੱਤਰ ਓਕੇ ਆ ਜੀ?
ਓਕੇ ਓਕੇ।
ਕਾਗਜ਼ ਪੱਤਰਾਂ ਦੀ ਗਾਰੰਟੀ?
ਮੇਰੇ ਨਾਲ ਗਾਰੰਟੀ ਆ, ਫੁੱਲ ਗਾਰੰਟੀ ਆ।
ਗਾਰੰਟੀ ਆ? ਠੀਕ ਆ ਜੀ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਤੇ ਭੋਰਾ ਵੀ ਨਹੀਂ ਬਾਈ।
ਠੀਕ ਆ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ, ਇਹ ਬਾਈ ਨੇ ਸੇਲ ਕੀਤਾ ਜੀ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਦੇਖ ਕੇ ਆਊਗਾ ਵੀਡੀਓ, ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਤੇ ਬਾਕੀ ਨੰਬਰ ਬੋਲ ਦਿਓ ਜੀ ਆਪਣਾ।
84379।
84379।
31569।
31569। ਠੀਕ ਹੈ ਜੀ। ਹੋਰ ਵੀ ਨੰਬਰ ਹੈਗਾ ਜੀ?
ਹਾਂ, ਬਸ ਇਹੀ ਹੈ ਯਾਰ।
ਇੱਕ ਹੀ ਨੰਬਰ ਆ।
ਇੱਕ ਹੀ ਨੰਬਰ।
ਠੀਕ ਆ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਦੌਧਰ ਆ ਵੀਰੇ, ਗਰਬੀ।
ਦੌਧਰ ਗਰਬੀ, ਠੀਕ ਆ ਜੀ। ਤੇ ਲਓ ਵੀ ਮਿੱਤਰੋ, ਇਹ ਟਰੈਕਟਰ ਸੇਲ ਆ ਜੀ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਬੇਝਿਜਕ ਹੋ ਕੇ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ ਤੇ ਟਰੈਕਟਰ ਬਾਰੇ ਵੀ ਪੁੱਛ ਸਕਦੇ ਹੋ। 100% ਗਾਰੰਟੀ ਹੈ ਬਾਈ ਦੀ। ਦੇਖ ਸਕਦੇ ਹੋ ਸੋਨਾਲੀਕਾ DI 750 RX ਤੇ ਸਾਰਾ ਓਰੀਜਨਲ ਟਰੈਕਟਰ ਆ ਜੀ। ਮਿਊਜ਼ਿਕ ਸਿਸਟਮ ਵਗੈਰਾ ਲੱਗਿਆ, ਪੂਰਾ ਘੈਂਟ ਆ, ਕੋਕਾ ਪੀਸ ਆ ਜੀ, ਦੇਖ ਸਕਦੇ ਹੋ। ਧੰਨਵਾਦ ਜੀ।